ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਅੱਗੇ ਦੀ ਸਾਖੀ, ਸਾਖੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਦਿੱਲੀ ਵੱਲ ਰਵਾਨਗੀ। ਜਦੋਂ ਬਾਦਸ਼ਾਹ ਜਹਾਂਗੀਰ ਦਾ ਫਰਮਾਨ ਅਹਿਦੀਆਂ ਹੱਥ ਗੁਰੂ ਦਰਬਾਰ ਵਿੱਚ ਪੁੱਜਾ ਤਾਂ ਇਹ ਖ਼ਬਰ ਸਭ ਸਿੱਖਾਂ ਵਿੱਚ ਝੱਟ ਫੈਲ ਗਈ। ਇਹ ਖ਼ਬਰ ਨਾਲ ਸਾਰੀ ਸਿੱਖ ਸੰਗਤ ਗ਼ਮਗੀਨ ਹੋ ਗਈ। ਸਿੱਖਾਂ ਨੂੰ ਇਹ ਤੋਖਲਾ ਪੈਦਾ ਹੋ ਗਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਵੀ ਲਾਹੌਰ ਸੱਦ ਕੇ ਬਾਦਸ਼ਾਹ ਜਹਾਂਗੀਰ ਨੇ ਚੰਦੂ ਰਾਹੀਂ ਉਹਨਾਂ ਨੂੰ ਸ਼ਹੀਦ ਕਰਵਾਇਆ ਸੀ, ਕਿਤੇ ਇਹ ਭਾਣਾ ਸ੍ਰੀ ਗੁਰੂ ਹਰਗੋਬਿੰਦ ਜੀ ਨਾਲ ਵੀ ਨਾ ਵਰਤ ਜਾਵੇ। ਤਾਂ ਮਾਤਾ ਗੰਗਾ ਜੀ ਤੇ ਗੁਰੂ ਜੀ ਦੇ ਮਹਿਲ ਤੇ ਹੋਰ ਸਿੱਖਾਂ ਨੂੰ ਬੜੀ ਚਿੰਤਾ ਹੋਈ ਕਿ ਇਹ ਭਾਣਾ ਕੀ ਵਰਤਣ ਲੱਗਾ ਹੈ। ਸ੍ਰੀ ਗੁਰੂ ਹਰਗੋਬਿੰਦ ਜੀ ਨੇ ਸਭ ਚਿੰਤਾਤੁਰ ਵੇਖ ਕੇ ਧੀਰਜ ਦਿੱਤਾ ਕਿ ਤੁਸੀਂ ਕੋਈ ਚਿੰਤਾ ਨਾ ਕਰੋ, ਅਕਾਲ ਪੁਰਖ ਸਾਡੇ ਅੰਗ ਸੰਗ ਹੈ। ਅਸੀਂ ਬਾਦਸ਼ਾਹ ਨੂੰ ਮਿਲ ਕੇ ਬਹੁਤ ਛੇਤੀ ਤੁਹਾਡੇ ਕੋਲ ਸਹੀ ਸਲਾਮਤ ਪਹੁੰਚ ਜਾਵਾਂਗੇ। ਮਾਤਾ ਗੰਗਾ ਜੀ ਬਹੁਤ ਬੇਚੈਨ ਸਨ। ਉਹਨਾਂ ਨੇ ਬਾਬਾ ਬੁੱਢਾ ਜੀ ਨੂੰ ਕਿਹਾ, ਬਾਬਾ ਜੀ, ਇਹ ਕੀ ਭਾਣਾ ਵਰਤਣ ਲੱਗਾ ਹੈ? ਮੈਨੂੰ ਬਾਦਸ਼ਾਹ ਦੀ ਨੀਤ ਖੋਟ ਜਾਪਦੀ ਹੈ। ਉਹ ਗੁਰੂ ਘਰ ਦੇ ਦੋਖੀਆਂ ਦੀ ਚਾਲ ਵਿੱਚ ਫਸ ਗਿਆ ਹੈ। ਉਸ ਨੇ ਮੇਰੇ ਪੁੱਤਰ ਨਾਲ ਵੀ ਵੱਡੇ ਸਤਿਗੁਰਾਂ ਵਾਲਾ ਸਲੂਕ ਕਰਨਾ ਹੈ। ਤੁਸੀਂ ਇਸ ਦਾ ਕੋਈ ਉਪਾਅ ਸੋਚੋ। ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਧੀਰਜ ਦਿੱਤੀ ਤੇ ਕਿਹਾ ਕਿ ਤੁਸੀਂ ਕੋਈ ਫਿਕਰ ਨਾ ਕਰੋ, ਸਾਡੇ ਗੁਰੂ ਜੀ ਦਾ ਕੋਈ ਵੀ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਉਹ ਮਹਾਨ ਬਲੀ ਤੇ ਪ੍ਰਭੂ ਦਾ ਅਵਤਾਰ ਹਨ। ਬਾਬਾ ਜੀ, ਮੇਰਾ ਮਨ ਬਹੁਤ ਡਰ ਰਿਹਾ ਹੈ ਕਿ ਬਾਦਸ਼ਾਹ ਨੇ ਖ਼ੈਰ ਨਹੀਂ ਗੁਜ਼ਾਰਨੀ। ਮਾਤਾ ਜੀ ਨੇ ਕਿਹਾ। ਮਾਤਾ ਜੀ, ਤੁਸੀਂ ਕੋਈ ਤੋਖਲਾ ਨਾ ਕਰੋ। ਸਾਡੇ ਸਤਿਗੁਰੂ ਜੀ ਦਾ ਇਹ ਆਪਣਾ ਵਰਤਾਇਆ ਕੌਤਕ ਵਰਤਿਆ ਹੈ। ਉਹਨਾਂ ਦੇ ਜਾਣ ਨਾਲ ਕਈਆਂ ਦੀ ਬੰਦ ਖਲਾਸੀ ਹੋਣੀ ਹੈ। ਉਹਨਾਂ ਦਾ ਤੇਜ ਮਹਾਨ ਹੈ, ਜਿਸ ਨੂੰ ਕੋਈ ਅੰਧਕਾਰ ਛੁਪਾ ਨਹੀਂ ਸਕਦਾ। ਉਹਨਾਂ ਦੇ ਸਾਹਮਣੇ ਜਿਹੜਾ ਆਵੇਗਾ, ਜਿਹੜਾ ਅੜੇਗਾ ਉਹ ਝੜੇਗਾ। ਸਤਿਗੁਰ ਜੀ ਦੀ ਸ਼ਕਤੀ ਅੱਗੇ ਕੋਈ ਨਹੀਂ ਖੜੋ ਸਕਦਾ। ਇਸ ਤਰ੍ਹਾਂ ਦੇ ਬਚਨ ਕਰਕੇ ਬਾਬਾ ਬੁੱਢਾ ਜੀ ਨੇ ਮਾਤਾ ਜੀ ਨੂੰ ਧੀਰਜ ਦੇਣ ਦਾ ਯਤਨ ਕੀਤਾ। ਪਰ ਮਾਤਾ ਜੀ ਪਹਿਲੇ ਵਰਤੇ ਭਾਣੇ ਕਰਕੇ ਇੰਨੇ ਡਰੇ ਹੋਏ ਸਨ ਕਿ ਉਹਨਾਂ ਦੇ ਮਨ ਨੂੰ ਧੀਰਜ ਨਹੀਂ ਸੀ ਆ ਰਹੀ। ਮਾਤਾ ਜੀ ਆਪਣੇ ਪਿਆਰੇ ਸੁਪੁੱਤਰ ਨੂੰ ਕਿਸੇ ਵੀ ਤਰ੍ਹਾਂ ਦਿੱਲੀ ਤੋਰਨ ਲਈ ਤਿਆਰ ਨਹੀਂ ਸਨ। ਸਤਿਗੁਰ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਬਾਬਾ ਬੁੱਢਾ ਜੀ ਤੇ ਹੋਰ ਹਜ਼ੂਰੀ ਸਿੱਖਾਂ ਨਾਲ ਸਲਾਹ ਕਰਕੇ ਦਿੱਲੀ ਜਾਣ ਦੀ ਤਿਆਰੀ ਕਰ ਦਿੱਤੀ। ਸਭ ਸਿੱਖ ਸੰਗਤਾਂ ਵਿੱਚ ਉਦਾਸੀ ਛਾ ਗਈ। ਮਾਤਾ ਗੰਗਾ ਜੀ ਦੀ ਦਸ਼ਾ ਵੇਖ ਕੇ ਸਭ ਸਿੱਖ ਦੁਖੀ ਹੋ ਰਹੇ ਸਨ। ਬਾਬਾ ਬੁੱਢਾ ਜੀ ਨੇ ਸਤਿਗੁਰ ਜੀ ਅੱਗੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਹੇ ਪਾਤਸ਼ਾਹ, ਆਪ ਦਾ ਵਿਛੋੜਾ ਮਾਤਾ ਜੀ ਤੇ ਸਿੱਖਾਂ ਸੰਗਤਾਂ ਕਿਵੇਂ ਸਹਿਣ ਕਰਨਗੀਆਂ? ਕੋਈ ਐਸੀ ਜੁਗਤੀ ਦੱਸੋ ਜਿਸ ਨਾਲ ਸਿੱਖ ਸੰਗਤਾਂ ਤੇ ਮਾਤਾ ਜੀ ਦਾ ਮਨ ਸ਼ਾਂਤ ਹੋਵੇ ਤੇ ਸਭ ਨੂੰ ਹਰ ਰੋਜ਼ ਆਪ ਦੇ ਦਰਸ਼ਨ ਹੋ ਜਾਇਆ ਕਰਨ। ਬਾਬਾ ਜੀ, ਆਪ ਤਾਂ ਪੂਰਨ ਪੁਰਖ ਹੋ, ਆਪ ਨੂੰ ਜੁਗਤੀਆਂ ਦੱਸਣ ਦੀ ਕੀ ਲੋੜ ਹੈ। ਜੇ ਆਪ ਦੀ ਇੱਛਾ ਸਾਡੇ ਕੋਲੋਂ ਜੁਗਤੀ ਪੁੱਛਣ ਦੀ ਹੈ ਤਾਂ ਇਉਂ ਕਰਿਆ ਕਰਨਾ ਕਿ ਸ਼ਾਮ ਨੂੰ ਰਹਿਰਾਸ ਦੀ ਸਮਾਪਤੀ ਤੋਂ ਮਗਰੋਂ ਸਿੱਖ ਸੰਗਤਾਂ ਨੂੰ ਇਕੱਠਿਆਂ ਕਰਕੇ ਇਹ ਸ਼ਬਦ ਕੀਰਤਨ ਕਰਿਆ ਕਰਨਾ ਕਿ ਇੱਕ ਮਨ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰਨੀ। ਜਿਸ ਸਮੇਂ ਅਰਦਾਸ ਹੋ ਰਹੀ ਹੋਵੇਗੀ, ਉਸ ਸਮੇਂ ਅਸੀਂ ਇਕਾਗਰ ਬਿਰਤੀ ਵਾਲੇ ਗੁਰਸਿੱਖਾਂ ਨੂੰ ਪ੍ਰਤੱਖ ਦਰਸ਼ਨ ਦਿਆ ਕਰਾਂਗੇ। ਤੁਸੀਂ ਸਭ ਸੰਗਤਾਂ ਨੂੰ ਧੀਰਜ ਦਿਓ, ਅਸੀਂ ਛੇਤੀ ਹੀ ਤੁਹਾਡੇ ਕੋਲ ਆ ਜਾਵਾਂਗੇ। ਬਾਬਾ ਬੁੱਢਾ ਅੱਗੇ ਸਾਖੀ। ਬਾਬਾ ਬੁੱਢਾ ਜੀ ਨੇ ਸ਼ਬਦ ਚੌਂਕੀ ਦੀ ਮਰਿਆਦਾ ਆਰੰਭ ਕਰਨੀ। ਸਤਿਗੁਰ ਜੀ ਦਾ ਇਹ ਹੁਕਮ ਸੁਣ ਕੇ ਬਾਬਾ ਬੁੱਢਾ ਜੀ, ਮਾਤਾ ਗੰਗਾ ਜੀ, ਸਤਿਗੁਰ ਜੀ ਦੇ ਮਹਿਲ ਤੇ ਸਿੱਖ ਸੰਗਤਾਂ ਨੂੰ ਕੁਝ ਹੌਸਲਾ ਹੋਇਆ। ਸਤਿਗੁਰ ਜੀ ਨੇ ਸਭ ਨੂੰ ਖੁਸ਼ੀਆਂ ਬਖਸ਼ ਕੇ ਤੇ ਕੁਝ ਸਿੱਖਾਂ ਨੂੰ ਨਾਲ ਲੈ ਕੇ ਦਿੱਲੀ ਵੱਲ ਚਾਲੇ ਪਾ ਦਿੱਤੇ। ਬਾਬਾ ਬੁੱਢਾ ਜੀ ਨੂੰ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸੇਵਾ ਤੇ ਹੋਰ ਆਈਆਂ ਸੰਗਤਾਂ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਸੌਂਪ ਗਈ।
ਸਤਿਗੁਰੂ ਜੀ ਦੇ ਹੁਕਮ ਅਨੁਸਾਰ ਬਾਬਾ ਜੀ ਨੇ ਹਰ ਰੋਜ਼ ਸ਼ਾਮ ਨੂੰ ਰਹਿਰਾਸ ਦੇ ਭੋਗ ਤੋਂ ਬਾਅਦ ਸਭ ਸੰਗਤਾਂ ਨੂੰ ਇਕੱਠਿਆਂ ਕਰਕੇ ਸ਼ਬਦ ਕੀਰਤਨ ਕਰਦਿਆਂ ਸ੍ਰੀ ਦਰਬਾਰ ਸਾਹਿਬ ਦੇ ਅੰਮ੍ਰਿਤ ਸਰੋਵਰ ਦੀ ਪਰਿਕਰਮਾ ਕਰਨੀ ਆਰੰਭ ਕਰ ਦਿੱਤੀ। ਸ੍ਰੀ ਅਕਾਲ ਤਖ਼ਤ ਦੇ ਹਜ਼ੂਰ ਪਹੁੰਚ ਕੇ ਬਾਬਾ ਜੀ ਨੇ ਇੱਕ ਮਨ ਹੋ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਦਰਸ਼ਨਾਂ ਲਈ ਅਰਦਾਸ ਕਰਨੀ। ਅਰਦਾਸ ਸਮੇਂ ਇਕਾਗਰ ਚਿੱਤ ਵਾਲੇ ਗੁਰਸਿੱਖਾਂ ਨੂੰ ਸਤਿਗੁਰੂ ਜੀ ਦੇ ਪ੍ਰਤੱਖ ਦਰਸ਼ਨ ਹੋਣੇ। ਚੌਂਕੀ ਸਾਹਿਬ ਦੀ ਇੰਨੀ ਮਹਾਨਤਾ ਵਧ ਗਈ ਕਿ ਹਰ ਸ਼ਾਮ ਨੂੰ ਸੈਂਕੜੇ ਸਿੱਖ ਸ਼ਬਦ ਕੀਰਤਨ ਕਰਨ ਆ ਜੁੜਦੇ ਤੇ ਅਰਦਾਸ ਸਮੇਂ ਸਤਿਗੁਰੂ ਜੀ ਦੇ ਸਾਖਸ਼ਾਤ ਦਰਸ਼ਨ ਕਰਦੇ। ਇਸ ਸਮੇਂ ਨੂੰ ਸੰਗਤਾਂ ਬੜੀ ਤੀਬਰਤਾ ਨਾਲ ਉਡੀਕਦੀਆਂ ਰਹਿੰਦੀਆਂ। ਬਾਬਾ ਜੀ ਦੀ ਇਹ ਚੌਂਕੀ ਸਾਹਿਬ ਦੀ ਚਲਾਈ ਮਰਿਆਦਾ ਅੱਜ ਤੱਕ ਸ੍ਰੀ ਹਰਿਮੰਦਰ ਸਾਹਿਬ ਵਿੱਚ ਚਾਲੂ ਹੈ। ਅਨੇਕਾਂ ਗੁਰਸਿੱਖ ਹੁਣ ਵੀ ਬੜੀ ਸ਼ਰਧਾ ਨਾਲ ਅਰਦਾਸ ਵਿੱਚ ਸ਼ਾਮਲ ਹੋ ਕੇ ਗੁਰੂ ਹਰਗੋਬਿੰਦ ਜੀ ਦੇ ਆਪਣੇ ਅੰਤਰ ਆਤਮੇ ਵਿੱਚ ਦਰਸ਼ਨ ਕਰਦੇ ਹਨ। ਅੱਗੇ ਸਾਖੀ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਦਿੱਲੀ ਪਹੁੰਚਣਾ। ਸ੍ਰੀ ਗੁਰੂ ਹਰਗੋਬਿੰਦ ਜੀ ਅੰਮ੍ਰਿਤਸਰ ਤੋਂ ਚੱਲ ਕੇ ਦਿੱਲੀ ਬਾਦਸ਼ਾਹ ਜਹਾਂਗੀਰ ਕੋਲ ਪਹੁੰਚ ਗਏ। ਸਤਿਗੁਰੂ ਜੀ ਦੀ ਅਵਸਥਾ ਇਸ ਸਮੇਂ 20 ਸਾਲ ਦੀ ਸੀ। ਆਪ ਦੇ ਸਰੀਰ ਦੀ ਸੁੰਦਰਤਾ ਤੇ ਡੀਲ ਡੌਲ ਅਤਿ ਬਰਵੀ ਸੀ। ਜਿਹੜਾ ਵੀ ਆਪ ਦੇ ਦਰਸ਼ਨ ਕਰਦਾ, ਮੁਗਧ ਹੋ ਜਾਂਦਾ ਸੀ। ਜਹਾਂਗੀਰ ਦੇ ਦਿਲ ਵਿੱਚ ਖੋਟ ਸੀ, ਪਰ ਉਸ ਦਾ ਹੌਸਲਾ ਨਹੀਂ ਸੀ ਪੈਂਦਾ ਕਿ ਸਤਿਗੁਰੂ ਜੀ ਨਾਲ ਕੋਈ ਵੈਰ ਵਿਰੋਧ ਦੀ ਗੱਲ ਕਰੇ। ਬਾਦਸ਼ਾਹ ਸ਼ਿਕਾਰ ਖੇਡਣ ਦੇ ਬਹਾਨੇ ਸਤਿਗੁਰੂ ਜੀ ਨੂੰ ਵੀ ਜੰਗਲ ਵੱਲ ਲੈ ਤੁਰਿਆ। ਸਤਿਗੁਰੂ ਜੀ ਨੇ ਸ਼ਿਕਾਰ ਖੇਡਣ ਦੇ ਸਮੇਂ ਅਨੇਕਾਂ ਖੂੰਖਾਰ ਜਾਨਵਰਾਂ ਤੇ ਕਈ ਸ਼ੇਰਾਂ ਨੂੰ ਮਾਰ ਕੇ ਆਪਣੀ ਬਹਾਦਰੀ ਦਿਖਾਈ। ਬਾਦਸ਼ਾਹ ਅੱਗੇ ਹੀ ਸਤਿਗੁਰੂ ਜੀ ਤੋਂ ਭੈ ਖਾਂਦਾ ਸੀ, ਹੁਣ ਤਾਂ ਉਹਨਾਂ ਦੀ ਬਹਾਦਰੀ ਵੇਖ ਕੇ ਉਹ ਹੋਰ ਵੀ ਭੈਭੀਤ ਹੋਇਆ। ਬਾਦਸ਼ਾਹ ਦਾ ਖ਼ਿਆਲ ਸੀ ਕਿ ਸ਼ਿਕਾਰ ਖੇਡਦਿਆਂ ਸਤਿਗੁਰੂ ਜੀ ਕਿਤੇ ਸ਼ੇਰ ਹੱਥੋਂ ਮਾਰੇ ਜਾਣਗੇ ਤੇ ਇਉਂ ਅਸੀਂ ਉਹਨਾਂ ਦੇ ਭੈ ਤੋਂ ਮੁਕਤ ਹੋ ਜਾਵਾਂਗੇ, ਪਰ ਨਿਰੰਕਾਰ ਜੋਤ ਨੂੰ ਕੌਣ ਮਾਰ ਸਕਦਾ ਹੈ? ਆਖ਼ਰ ਆਪਣੇ ਇਰਾਦੇ ਵਿੱਚ ਅਸਫਲ ਹੋਣ ਤੋਂ ਬਾਅਦ ਬਾਦਸ਼ਾਹ ਸਤਿਗੁਰੂ ਜੀ ਨੂੰ ਸੈਰ ਕਰਾਉਂਦਿਆਂ ਆਗਰੇ ਲੈ ਗਿਆ। ਆਗਰੇ ਪਹੁੰਚ ਕੇ ਸਤਿਗੁਰੂ ਜੀ ਨੇ ਆਪਣੀ ਬਹਾਦਰੀ ਦੇ ਕਈ ਕਰਤੱਬ ਦਿਖਾਏ। ਬਾਦਸ਼ਾਹ ਗੁਰੂ ਜੀ ਨੂੰ ਆਗਰੇ ਦਾ ਕਿਲ੍ਹਾ ਦਿਖਾਉਣ ਦੇ ਬਹਾਨੇ ਕਿਲ੍ਹੇ ਵਿੱਚ ਲੈ ਗਿਆ।
ਇਸ ਆਗਰੇ ਦੇ ਕਿਲ੍ਹੇ ਵਿੱਚ ਬਾਦਸ਼ਾਹ ਜਹਾਂਗੀਰ ਨੇ ਕਈ ਬਾਗੀਆਂ ਤੇ ਹਿੰਦੂ ਰਾਜਿਆਂ ਨੂੰ ਉਹਨਾਂ ਦੀਆਂ ਰਿਆਸਤਾਂ 'ਤੇ ਕਬਜ਼ਾ ਕਰਕੇ ਕੈਦ ਕੀਤਾ ਹੋਇਆ ਸੀ। ਉਹ ਕਈ ਚਿਰ ਤੋਂ ਇਸ ਕੈਦ ਵਿੱਚ ਪਏ ਕਸ਼ਟ ਸਹਿ ਰਹੇ ਸਨ। ਉਹਨਾਂ ਦੀ ਕੂਕ ਪੁਕਾਰ ਕੋਈ ਵੀ ਨਹੀਂ ਸੁਣਦਾ। ਅੰਤਰਜਾਮੀ ਸਤਿਗੁਰ ਇਹਨਾਂ ਰਾਜਿਆਂ ਦੇ ਕਸ਼ਟ ਨਿਵਰਤਨ ਕਰਨ ਲਈ ਆਪ ਹੀ ਇੱਧਰ ਆ ਰਹੇ ਹਨ। ਬਾਦਸ਼ਾਹ ਗੁਰੂ ਜੀ ਨੂੰ ਕਿਲ੍ਹੇ ਵਿੱਚ ਲੈ ਗਿਆ ਤੇ ਕਹਿਣ ਲੱਗਾ ਕਿ ਆਪ ਦੋ-ਚਾਰ ਦਿਨ ਇੱਥੇ ਠਹਿਰੋ, ਮੈਂ ਵਾਪਸ ਆਵਾਂਗਾ ਤੇ ਫੇਰ ਅੱਗੇ ਚੱਲਾਂਗੇ। ਜਾਣ ਲੱਗਿਆਂ ਬਾਦਸ਼ਾਹ ਨੇ ਕਿਲ੍ਹੇ ਦੇ ਦਰੋਗੇ ਨੂੰ ਹੁਕਮ ਦਿੱਤਾ ਕਿ ਮੇਰੇ ਹੁਕਮ ਤੋਂ ਬਿਨਾਂ ਇਹਨਾਂ ਨੂੰ ਬਾਹਰ ਨਹੀਂ ਜਾਣ ਦੇਣਾ। ਦਿੱਲੀ ਪਹੁੰਚ ਕੇ ਬਾਦਸ਼ਾਹ ਨੇ ਸਤਿਗੁਰੂ ਜੀ ਨੂੰ ਸੁਨੇਹਾ ਭੇਜਿਆ ਕਿ ਮੇਰੀ ਸਿਹਤ ਠੀਕ ਨਹੀਂ ਰਹਿੰਦੀ। ਮੈਨੂੰ ਜੋਤਸ਼ੀਆਂ ਨੇ ਨਜੂਮੀਆਂ ਨੇ ਕਿਹਾ ਕਿ ਕੋਈ ਮਹਾਂਪੁਰਖ ਤੁਹਾਡੀ ਸਿਹਤ ਲਈ 40 ਦਿਨ ਰੱਬ ਦੀ ਬੰਦਗੀ ਤੇ ਦੁਆ ਕਰੇ ਤਾਂ ਤੁਸੀਂ ਰਾਜ਼ੀ ਹੋ ਸਕਦੇ ਹੋ। ਸੋ ਆਪ ਤੋਂ ਵੱਧ ਕੇ ਹੋਰ ਮਹਾਂ ਪੁਰਸ਼ ਕਿਹੜਾ ਹੋ ਸਕਦਾ ਹੈ। ਸੋ ਤੁਸੀਂ ਮੇਰੀ ਸਿਹਤ ਲਈ ਗਵਾਲੀਅਰ ਦੇ ਕਿਲ੍ਹੇ ਵਿੱਚ ਰਹਿ ਕੇ 40 ਦਿਨ ਰੱਬ ਦੀ ਬੰਦਗੀ ਕਰੋ ਤੇ ਮੇਰੀ ਅਰੋਗਤਾ ਲਈ ਦੁਆ ਕਰੋ। ਸਤਿਗੁਰੂ ਜੀ ਨੂੰ ਬਾਦਸ਼ਾਹ ਦਾ ਸੁਨੇਹਾ ਮਿਲ ਗਿਆ। ਉਹਨਾਂ ਨੇ ਕਿਹਾ ਕਿ ਇਸ ਵਿੱਚ ਕਈ ਦੁਖੀਆਂ ਦੇ ਛੁਟਕਾਰੇ ਦਾ ਰਾਜ਼ ਹੈ, ਸੋ ਅਕਾਲ ਪੁਰਖ ਦਾ ਭਾਣਾ ਵਰਤ ਰਿਹਾ ਹੈ। ਇਸ ਨਾਲ ਕਈਆਂ ਦੇ ਭਲਾ ਹੋਵੇਗਾ। ਸਤਿਗੁਰੂ ਜੀ ਦੇ ਆਗਰੇ ਦੇ ਕਿਲ੍ਹੇ ਵਿੱਚ ਨਜ਼ਰਬੰਦ ਹੋਣ ਦੀ ਖ਼ਬਰ ਸਭ ਪਾਸੇ ਫੈਲ ਗਈ ਤੇ ਅੰਮ੍ਰਿਤਸਰ ਦੀਆਂ ਸੰਗਤਾਂ ਨੂੰ ਵੀ ਇਸ ਦੁਖਦਾਈ ਖ਼ਬਰ ਦਾ ਪਤਾ ਲੱਗ ਗਿਆ। ਸਭ ਦੇ ਮਨ ਉਦਾਸ ਹੋ ਗਏ। ਮਾਤਾ ਗੰਗਾ ਜੀ ਤੇ ਹੋਰ ਸਿੱਖ ਬਾਬਾ ਬੁੱਢਾ ਜੀ ਨੂੰ ਪੁੱਛਣ ਲੱਗੇ ਕਿ ਬਾਬਾ ਜੀ, ਇਹ ਕੀ ਭਾਣਾ ਵਰਤਣ ਲੱਗਾ ਹੈ, ਸਾਡਾ ਮਨ ਡੋਲ ਰਿਹਾ ਹੈ। ਬਾਦਸ਼ਾਹ ਦੀ ਨੀਤ ਖੋਟੀ ਹੈ, ਇਸ ਦਾ ਕੋਈ ਉਪਾਅ ਸੋਚੋ। ਬਾਬਾ ਜੀ ਨੇ ਸਭ ਨੂੰ ਧੀਰਜ ਦਿੱਤਾ ਤੇ ਕਿਹਾ ਕਿ ਸਤਿਗੁਰੂ ਜੀ ਨੂੰ ਕੋਈ ਖ਼ਤਰਾ ਨਹੀਂ, ਉਹਨਾਂ ਹੱਥੋਂ ਕਈ ਦੁਖੀਆਂ ਦੀ ਬੰਦੀ ਖਲਾਸੀ ਹੋਣੀ ਹੈ, ਤੁਸੀਂ ਪ੍ਰਭੂ ਦਾ ਸਿਮਰਨ ਕਰੋ।
ਸਤਿਗੁਰੂ ਜੀ ਕੁਝ ਦਿਨਾਂ ਤੱਕ ਸਹੀ ਸਲਾਮਤ ਤੁਹਾਨੂੰ ਦਰਸ਼ਨ ਦੇਣਗੇ। ਉੱਧਰ ਸਤਿਗੁਰੂ ਜੀ ਨੇ ਕਿਲ੍ਹੇ ਵਿੱਚ ਡੇਰਾ ਲਾ ਕੇ ਸਤਸੰਗ ਦੀ ਲਹਿਰ ਚਲਾ ਦਿੱਤੀ। ਕਿਲ੍ਹੇ ਦਾ ਦਰੋਗਾ ਬੜਾ ਨੇਕ ਪੁਰਸ਼ ਸੀ। ਉਹ ਸਤਿਗੁਰੂ ਜੀ ਦੇ ਦੀਦਾਰ ਕਰਕੇ ਬਹੁਤ ਪ੍ਰਸੰਨ ਹੋਇਆ ਤੇ ਸਤਿਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਉਹ ਹਰ ਸਮੇਂ ਆਪ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ ਤੇ ਵੱਧ ਤੋਂ ਵੱਧ ਸੁੱਖ ਪਹੁੰਚਾਉਣ ਦਾ ਯਤਨ ਕਰਦਾ ਰਹਿੰਦਾ। ਜਿਉਂ-ਜਿਉਂ ਆਗਰੇ ਦੇ ਆਸ-ਪਾਸ ਦੇ ਨਗਰ ਤੇ ਸ਼ਹਿਰਾਂ ਦੇ ਸਿੱਖਾਂ ਨੂੰ ਗੁਰੂ ਜੀ ਦੇ ਆਗਰੇ ਦੇ ਕਿਲ੍ਹੇ ਵਿੱਚ ਨਜ਼ਰਬੰਦ ਹੋਣ ਦੀ ਖ਼ਬਰ ਮਿਲਦੀ, ਤਿਉਂ-ਤਿਉਂ ਸਿੱਖ ਸਤਿਗੁਰੂ ਜੀ ਦੇ ਦਰਸ਼ਨ ਲਈ ਆਉਣੇ ਸ਼ੁਰੂ ਹੋ ਗਏ। ਦਰੋਗੇ ਨੇ ਸਤਿਗੁਰੂ ਜੀ ਦੇ ਦਰਸ਼ਨ ਲਈ ਸਭ ਨੂੰ ਕਿਲ੍ਹੇ ਵਿੱਚ ਜਾਣ ਦੀ ਖੁੱਲ੍ਹ ਦੇ ਦਿੱਤੀ। ਬਾਦਸ਼ਾਹ ਵੱਲੋਂ ਸਤਿਗੁਰੂ ਜੀ ਦੇ ਖ਼ਰਚ ਲਈ ਜਿਹੜੀ ਰਕਮ ਮਿਲਣੀ ਮੁਕੱਰਰ ਹੋਈ ਸੀ, ਉਸ ਨਾਲ ਕਿਲ੍ਹੇ ਵਿੱਚ ਲੰਗਰ ਚੱਲਣ ਲੱਗ ਪਿਆ। ਸਤਿਗੁਰ ਵੀ ਦਰਸ਼ਨ ਕਰਨ ਸਮੇਂ ਬੇਅੰਤ ਮਾਇਆ ਸੰਗਤਾਂ ਵੀ ਦਰਸ਼ਨ ਕਰਨ ਸਮੇਂ ਬੇਅੰਤ ਮਾਇਆ ਭੇਟ ਕਰਦੀਆਂ ਸਨ। ਇਉਂ ਕਿਲ੍ਹੇ ਵਿੱਚ ਦਿਨ ਰਾਤ ਸੰਗਤਾਂ ਦਾ ਪ੍ਰਵਾਹ ਚੱਲ ਪਿਆ। ਕੈਦ ਵਿੱਚ ਪਏ ਹਿੰਦੂ ਰਾਜੇ ਵੀ ਸਤਿਗੁਰੂ ਜੀ ਦੇ ਆਉਣ ਨਾਲ ਸੁਖੀ ਹੋ ਗਏ। ਕਈ ਚਿਰਾਂ ਤੋਂ ਉਹ ਵੀ ਕੈਦ ਵਿੱਚ ਪਏ ਨਿਰਾਸ਼ ਹੋਏ ਹੋਏ ਸਨ। ਹੁਣ ਸਤਿਗੁਰੂ ਜੀ ਦੇ ਸਤਸੰਗ ਵਿੱਚ ਸ਼ਾਮਲ ਹੋ ਕੇ ਉਹਨਾਂ ਵਿੱਚ ਵੀ ਨਵਾਂ ਉਤਸ਼ਾਹ ਜਾਗਿਆ। ਕਿਲ੍ਹੇ ਦੇ ਸਭ ਕਰਮਚਾਰੀ ਸਤਿਗੁਰੂ ਜੀ ਦਾ ਬੜਾ ਸਤਿਕਾਰ ਤੇ ਸੇਵਾ ਕਰਦੇ ਸਨ। ਦੋਵੇਂ ਵੇਲੇ ਦੀਵਾਨ ਸਜਦੇ। ਸਤਿਗੁਰੂ ਜੀ ਸਭ ਨੂੰ ਅਕਾਲ ਪੁਰਖ ਦੀ ਭਗਤੀ ਦਾ ਉਪਦੇਸ਼ ਦਿੰਦੇ। ਇਸ ਤਰ੍ਹਾਂ ਸਤਸੰਗ ਕਰਦਿਆਂ ਤੇ ਨਾਮ ਬਾਣੀ ਦੀ ਦਾਤ ਵੰਡਦਿਆਂ 40 ਦਿਨ ਗੁਜ਼ਰ ਗਏ। ਬਾਦਸ਼ਾਹ ਵੱਲੋਂ ਸਤਿਗੁਰੂ ਜੀ ਦੀ ਰਿਹਾਈ ਦਾ ਕੋਈ ਫਰਮਾਨ ਨਾ ਆਇਆ। ਬਾਦਸ਼ਾਹ ਸਤਿਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜ ਕੇ ਆਪਣੇ ਵੱਲੋਂ ਅਵੇਸਲਾ ਹੋ ਗਿਆ ਕਿ ਹੁਣ ਕਿਸੇ ਨੇ ਕੀ ਪਿੱਛਾ ਕਰਨਾ ਹੈ। ਇਸ ਤਰ੍ਹਾਂ ਕਈ ਹਿੰਦੂ ਰਾਜੇ ਕਈ ਸਾਲਾਂ ਤੋਂ ਕਿਲ੍ਹੇ ਵਿੱਚ ਕੈਦ ਹੋਏ ਦੁੱਖ ਭੋਗ ਰਹੇ ਹਨ। ਇਸ ਤਰ੍ਹਾਂ ਵੀ ਗੁਰੂ ਜੀ ਵੀ ਬੰਦੀ ਵਿੱਚ ਪਏ ਰਹਿਣਗੇ। ਪਰ ਬਾਦਸ਼ਾਹ ਨੂੰ ਕੀ ਪਤਾ ਸੀ, ਇਸ ਮਹਾਂਪੁਰਖ ਦੇ ਹੱਥੋਂ ਸਾਰੇ ਕੈਦੀਆਂ ਦੇ ਰਿਹਾਅ ਹੋਣ ਦਾ ਕੌਤਕ ਵਰਤਣਾ ਹੈ। ਕਾਫ਼ੀ ਸਮਾਂ ਬੀਤ ਜਾਣ 'ਤੇ ਵੀ ਜਦ ਸਤਿਗੁਰੂ ਜੀ ਨੂੰ ਰਿਹਾਅ ਨਾ ਕੀਤਾ ਗਿਆ, ਤਦ ਅੰਮ੍ਰਿਤਸਰ ਵਿੱਚ ਸਿੱਖ ਸੰਗਤਾਂ ਤੇ ਮਾਤਾ ਗੰਗਾ ਜੀ ਨੂੰ ਬੜੀ ਚਿੰਤਾ ਹੋਈ। ਸਭ ਨੇ ਮਿਲ ਕੇ ਬਾਬਾ ਬੁੱਢਾ ਜੀ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ, ਸਤਿਗੁਰੂ ਜੀ ਨੂੰ ਰਿਹਾਅ ਗਿਆਂ ਬਹੁਤ ਸਮਾਂ ਹੋ ਗਿਆ ਹੈ। ਬਾਦਸ਼ਾਹ ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਨਜ਼ਰਬੰਦ ਕਰਕੇ ਭੁੱਲ ਹੀ ਗਿਆ ਹੈ। ਸਤਿਗੁਰੂ ਜੀ ਦੀ ਰਿਹਾਈ ਦਾ ਯਤਨ ਕਰਨਾ ਚਾਹੀਦਾ ਹੈ। ਬਾਬਾ ਜੀ ਨੂੰ ਸਿੱਖਾਂ ਰਾਹੀਂ ਗਵਾਲੀਅਰ ਦੇ ਕਿਲ੍ਹੇ ਵਿੱਚ ਵਰਤ ਰਹੀ ਸਾਰੀ ਖੇਡ ਦਾ ਪਤਾ ਲੱਗਦਾ ਰਹਿੰਦਾ ਸੀ। ਬਾਬਾ ਜੀ ਸਤਿਗੁਰੂ ਜੀ ਦੇ ਇਸ ਕੌਤਕ ਨੂੰ ਸੁਣ ਕੇ ਪ੍ਰਸੰਨ ਹੁੰਦੇ ਸਨ। ਪਰ ਮਾਤਾ ਜੀ ਤੇ ਹੋਰ ਸਿੱਖ ਸੰਗਤਾਂ ਬੜੀਆਂ ਬੇਚੈਨ ਸਨ। ਸਭ ਨੇ ਬਾਬਾ ਬੁੱਢਾ ਜੀ 'ਤੇ ਜ਼ੋਰ ਪਾਇਆ ਕਿ ਸਾਨੂੰ ਅਵੇਸਲੇ ਨਹੀਂ ਹੋਣਾ ਚਾਹੀਦਾ। ਸਾਨੂੰ ਸਤਿਗੁਰੂ ਜੀ ਦੀ ਰਿਹਾਈ ਦਾ ਕੋਈ ਯਤਨ ਜ਼ਰੂਰ ਕਰਨਾ ਚਾਹੀਦਾ ਹੈ। ਬਾਦਸ਼ਾਹ ਦੀ ਨੀਤ ਸਾਨੂੰ ਖੋਟੀ ਜਾਪਦੀ ਹੈ। ਉਸ ਨੇ ਧੋਖੇ ਨਾਲ ਸਤਿਗੁਰੂ ਜੀ ਨੂੰ ਕੈਦ ਰੱਖਿਆ ਹੈ। ਬਾਬਾ ਬੁੱਢਾ ਜੀ ਨੇ ਸਭ ਨੂੰ ਧੀਰਜ ਦਿੱਤਾ ਤੇ ਆਖਿਆ ਕਿ ਸਤਿਗੁਰੂ ਜੀ ਨੂੰ ਕੋਈ ਖ਼ਤਰਾ ਨਹੀਂ। ਉਹ ਥੋੜ੍ਹੇ ਦਿਨਾਂ ਤੱਕ ਕਿਲ੍ਹੇ ਵਿੱਚੋਂ ਬੰਦ ਕੈਦੀਆਂ ਨੂੰ ਰਿਹਾਅ ਕਰਾ ਕੇ ਆਪਣੇ ਨਾਲ ਬਾਹਰ ਲੈ ਆਉਣਗੇ। ਪਰ ਬਾਬਾ ਜੀ ਦੇ ਸਮਝਾਉਣ ਦਾ ਕਿਸੇ 'ਤੇ ਕੋਈ ਅਸਰ ਨਹੀਂ ਹੀ ਹੁੰਦਾ। ਸਭ ਨੇ ਬਾਬਾ ਬੁੱਢਾ ਜੀ ਨੂੰ ਦਿੱਲੀ ਤੇ ਆਗਰੇ ਜਾਣ ਲਈ ਬੇਨਤੀ ਕੀਤੀ। ਆਖਰ ਮਾਤਾ ਗੰਗਾ ਜੀ ਦੇ ਮਜਬੂਰ ਕਰਨ 'ਤੇ ਬਾਬਾ ਜੀ ਕੁਝ ਸਿੱਖਾਂ ਨੂੰ ਆਪਣੇ ਨਾਲ ਲੈ ਕੇ ਆਗਰੇ ਵੱਲ ਚੱਲ ਪਏ। ਸਤਿਗੁਰੂ ਜੀ ਦੇ ਨਾਲ ਗਏ ਦੋ ਸਿੱਖ ਭਾਈ ਜੇਠਾ ਤੇ ਭਾਈ ਪਿਰਾਨਾ ਜੀ ਆਗਰੇ ਵਿੱਚ ਬਾਬਾ ਜੀ ਨੂੰ ਮਿਲ ਪਏ। ਉਹਨਾਂ ਨੇ ਦੱਸਿਆ ਕਿ ਬਾਦਸ਼ਾਹ ਨੇ ਧੋਖੇ ਨਾਲ ਸਤਿਗੁਰੂ ਜੀ ਨੂੰ ਨਜ਼ਰਬੰਦ ਰੱਖਿਆ ਹੈ। ਉਸ ਦੀ ਨੀਤ ਖੋਟੀ ਹੈ। ਉਹ ਸਤਿਗੁਰੂ ਜੀ ਨੂੰ ਰਿਹਾਅ ਨਹੀਂ ਕਰਨਾ ਚਾਹੁੰਦਾ। ਗੁਰੂ ਘਰ ਦੇ ਦੋਖੀਆਂ ਨੇ ਬਾਦਸ਼ਾਹ ਨੂੰ ਪੁੱਠੀ ਪੱਟੀ ਪੜ੍ਹਾ ਰੱਖੀ ਹੈ ਕਿ ਜੇ ਸਤਿਗੁਰੂ ਜੀ ਤੁਹਾਡੇ ਵਾਸਤੇ 40 ਦਿਨ ਇਕਾਂਤ ਬੈਠ ਕੇ ਭਜਨ ਬੰਦਗੀ ਕਰਨਗੇ ਤਾਂ ਤੁਸੀਂ ਅਰੋਗ ਹੋ ਜਾਓਗੇ। ਹੁਣ 40 ਦਿਨ ਦੀ ਬਜਾਏ 3 ਮਹੀਨੇ ਬੀਤ ਗਏ ਹਨ। ਬਾਬਾ ਬੁੱਢਾ ਜੀ ਸਿੱਖਾਂ ਤੋਂ ਇਹ ਸਾਰੀ ਵਿਆਖਿਆ ਸੁਣ ਕੇ ਕਹਿਣ ਲੱਗੇ ਕਿ ਚੰਗਾ, ਹੁਣ ਸਾਨੂੰ ਕੋਈ ਯਤਨ ਕਰਨਾ ਚਾਹੀਦਾ ਹੈ। ਚਲੋ ਵਾਪਸ ਦਿੱਲੀ ਚੱਲੀਏ, ਉੱਥੇ ਚੱਲ ਕੇ ਕੋਈ ਉਪਾਅ ਕਰਦੇ ਹਾਂ। ਦਿੱਲੀ ਪਹੁੰਚ ਕੇ ਸਿੱਖਾਂ ਨੇ ਮਜਨੂੰ ਦੇ ਟਿੱਲੇ ਡੇਰਾ ਕੀਤਾ। ਇਹ ਉਹ ਸਥਾਨ ਹੈ ਜਿੱਥੇ ਕਦੀ ਸ੍ਰੀ ਗੁਰੂ ਨਾਨਕ ਦੇਵ ਜੀ ਬਿਰਾਜੇ ਸਨ ਤੇ ਹੁਣ ਸ੍ਰੀ ਗੁਰੂ ਹਰਗੋਬਿੰਦ ਜੀ ਵੀ ਇੱਥੇ ਠਹਿਰ ਕੇ ਆਗਰੇ ਗਏ ਸਨ। ਇਸ ਇਕਾਂਤ ਅਸਥਾਨ 'ਤੇ ਡੇਰਾ ਕਰਕੇ ਸਤਿਗੁਰੂ ਜੀ ਦੀ ਰਿਹਾਈ ਲਈ ਸਲਾਹਾਂ ਹੋਣ ਲੱਗੀਆਂ। ਦੋਹਾਂ ਸਿੱਖਾਂ ਨੇ ਬਾਬਾ ਜੀ ਨੂੰ ਕਿਹਾ, ਬਾਬਾ ਜੀ, ਸਾਨੂੰ ਹੁਣ ਕੀ ਯਤਨ ਕਰਨਾ ਚਾਹੀਦਾ ਹੈ?
ਬਾਬਾ ਜੀ ਕਹਿਣ ਲੱਗੇ ਕਿ ਗੁਰ ਕੇ ਸਿੱਖੋ, ਉਪਾਅ ਤਾਂ ਸਤਿਗੁਰ ਜੀ ਨੇ ਆਪ ਹੀ ਕਰਨੇ ਹਨ। ਅਸਾਂ ਤਾਂ ਆਪਣੇ ਵੱਲੋਂ ਕੋਈ ਯਤਨ ਹੀ ਕਰਨਾ ਹੈ। ਸਤਿਗੁਰ ਜੀ ਸਹਾਇਤਾ ਕਰਨਗੇ ਤਾਂ ਅਸੀਂ ਸਫਲ ਹੋਵਾਂਗੇ। ਮੈਨੂੰ ਤਾਂ ਪੂਰਾ ਭਰੋਸਾ ਹੈ ਕਿ ਸਤਿਗੁਰ ਜੀ ਨੂੰ ਕੋਈ ਖ਼ਤਰਾ ਨਹੀਂ। ਇਹ ਨਜ਼ਰਬੰਦ ਦਾ ਕੌਤਕ ਉਹਨਾਂ ਨੇ ਆਪ ਹੀ ਰਚਿਆ ਹੈ। ਪਰ ਮਾਤਾ ਗੰਗਾ ਜੀ ਤੇ ਹੋਰ ਸਿੱਖ ਸੰਗਤਾਂ ਬੜੀਆਂ ਅਧੀਰ ਹਨ। ਉਹਨਾਂ ਦੇ ਜ਼ੋਰ ਦੇਣ 'ਤੇ ਹੀ ਮੈਂ ਆਇਆ ਹਾਂ। ਇਸ ਸੂਰਤ ਵਿੱਚ ਬਾਬਾ ਜੀ, ਸਾਨੂੰ ਕੁਛ ਨਾ ਕੁਛ ਉੱਦਮ ਕਰਨਾ ਪਵੇਗਾ। ਸਾਨੂੰ ਜਿਵੇਂ ਹੁਕਮ ਕਰੋਗੇ, ਅਸੀਂ ਸੇਵਾ ਲਈ ਹਾਜ਼ਰ ਹਾਂ। ਪਿਆਰਿਓ, ਅਸੀਂ ਇਹ ਕਾਰਜ ਕਰਨ ਲਈ ਬਾਦਸ਼ਾਹ ਦੇ ਮਨ ਵਿੱਚ ਭੈ ਪੈਦਾ ਕਰਨਾ ਹੈ। ਭੈ ਵੀ ਇਹੋ ਜਿਹਾ ਦੇਣਾ ਹੈ ਕਿ ਉਸ ਦੀ ਨੀਂਦਰ ਹਰਾਮ ਕਰ ਦੇਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਭੁੱਲਾਂ ਚੁੱਕਾਂ ਗਲਤੀਆਂ ਮਾਫ਼ ਕਰਿਓ। ਬਾਣੀ ਪੜ੍ਹਦੇ ਸਮੇਂ ਗਲਤੀਆਂ ਹੋ ਜਾਂਦੀਆਂ, ਆਪਣਾ ਦਾਸ ਅਣਜਾਣ ਬੱਚਾ ਸਮਝ ਕੇ ਬਖਸ਼ ਲੈਣਾ। ਅੱਗੇ ਸਾਖੀ ਭਾਈ ਪ੍ਰਾਣਾ ਜੀ ਨੇ ਸ਼ੇਰ ਬਣ ਕੇ ਬਾਦਸ਼ਾਹ ਨੂੰ ਡਰਾਉਣਾ, ਇਹ ਆਪਾਂ ਅੱਗੇ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।